ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ, ਪਤਾ ਸਿੱਧਾ ਹੋ। ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾੜ ਕੋਈ ਸੁਨਿਆਰਾ ਨਹੀਂ। ਇਹਨੂੰ ਹਰਮਿੰਦਰ ਗਿੱਲ ਨੂੰ ਇੱਥੇ ਲੋਕ ਆਂਦੇ ਗੁੱਲੀ ਘਾੜ ਸੁਨਿਆਰਾ ਆਂਦੇ ਕਿ ਨਹੀਂ? ਹੈਂ, ਆਂਦੇ ਕਿ ਨਹੀਂ ਆਂਦੇ? ਤੇ ਜਾ ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈਂ। ਇਹਨੂੰ ਪੁੱਛਿਓ ਜੇ, ਇਹਨਾਂ ਅੱਤਵਾਦ ਦੇ ਵੇਲੇ ਜੋਧਪੁਰ ਜੇਲ੍ਹ 'ਚ ਇਹਨੂੰ ਨਾ ਕੈਦ ਹੋਈ ਸੀ। ਉੱਥੇ ਨਾ ਇੱਕ ਐਸੀ ਸਿੰਘ ਸੀ ਇਹਦੇ ਨਾਲ, ਉਹ ਇਹਨੂੰ ਘੋੜੀ ਕਰਦਾ ਰਿਹਾ। ਇਹ ਉਹਦੇ ਕੱਪੜੇ ਵੀ ਧੋਂਦਾ ਹੁੰਦਾ ਸੀ। ਗਿੱਲ ਨੇ ਉਹਦੇ ਕੱਪੜੇ ਧੋਣੇ, ਨਾਲੇ ਉਹਦੇ ਭਾਂਡੇ ਮਾਂਜਣੇ। ਜੋਧਪੁਰ ਜੇਲ੍ਹ ਦੇ ਵਿੱਚ ਇਹਦੇ ਨਾਲ ਕੈਦੀ ਸੀ, ਐਸੀ ਸਿੰਘ ਹੀ, ਮਜਬੀ ਸਿੰਘ। ਇਹਨੂੰ ਪੁੱਛੋ ਕੌਣ ਸੀ? ਇਹ ਗੱਲਾਂ ਕਰਦਾ ਸਾਨੂੰ। ਉਹ ਨਾ ਤੂੰ ਤਿੰਨਾਂ ਜੋ ਨਾ 13 ਜੋ ਨਾ ਟੋਕਰੀ ਜੋ ਨਾ ਡੁੱਲੇ ਪੇਰਾਂ ਜੋ। ਕੇਸ ਹਰਮਿੰਦਰ ਸਿੰਘ ਗਿੱਲ ਦੇ ਬੱਚੇ ਜੇ ਜਰਮਨ 'ਚ ਤੇ ਕੈਨੇਡਾ 'ਚ ਪੜ੍ਹ ਸਕਦੇ ਆ, ਤੇ ਕੀ ਗੱਲ 60 ਕਿੱਲਿਆਂ ਵਾਲੇ ਜੱਟ, ਆੜ੍ਹਤਾਂ ਦੇ ਮਾਲਕ ਜੱਟ ਦੇ ਬੱਚੇ ਕੈਨੇਡਾ ਉੱਥੇ ਚੰਡੀਗੜ੍ਹ ਨਹੀਂ ਪੜ੍ਹ ਸਕਦੇ? ਜਿਹੜੀ ਇਹ ਮੇਰੀ ਗੱਲ ਕਰਦਾ ਕਿ ਇਹ ਕੋਈ ਨਸ਼ਾ ਕਰਦਾ ਨਾ, ਖਾਧੀ ਪੀਤੀ ਜਾਇ ਕਰਦਾ ਨਾ, ਖਾਧੀ ਪੀਤੀ ਜਾਇ ਕਰਦਾ ਨਾ। ਭਰਾਵੋ, ਜਿਹੜਾ ਮਰਜ਼ੀ ਮੇਰੇ ਨਾਲ ਆ ਜੇ, ਜੇ ਕਿਸੇ ਨੂੰ ਕੋਈ ਸ਼ੱਕ ਆ, ਮੈਂ ਨਾਲ ਚੱਲੂਗਾ ਤੇ ਮੇਰਾ ਡੋਪ ਟੈਸਟ ਕਰਾ ਲਿਓ। ਜੇ ਮੇਰੇ 'ਚ ਕੋਈ ਨਸ਼ਾ ਨਿਕਲੂ ਤੇ ਮੈਂ ਤੁਹਾਡਾ ਸਾਰੀ ਉਮਰ ਭੁੰਜੇ ਬਹਿ ਕੇ ਪਾਣੀ ਭਰੂੰਗਾ। ਤੇ ਭਰਾਵੋ, ਮੈਨੂੰ ਨਸ਼ਾ ਆ, ਮੈਨੂੰ ਨਸ਼ਾ ਆਪਦੇ ਭਰਾਵਾਂ ਦਾ, ਮੈਨੂੰ ਨਸ਼ਾ ਲੋਕਾਂ ਦੇ ਕੰਮ ਕਰਨ ਦਾ, ਮੈਨੂੰ ਨਸ਼ਾ ਲੋਕਾਂ ਦੇ ਵਿੱਚ ਵਿਚਰਨ ਦਾ। ਜੇ ਇਹਦੇ ਲਾਈਵ ਹੋਣ ਨਾਲ ਸੜਕਾਂ ਬਣਦੀਆਂ ਆ, ਕੁੱਲਾ ਰੋਡ ਵਾਲੀ ਸੜਕ ਟੁੱਟੀ ਆ, ਉਹ ਪ੍ਰਿੰਗੜੀ ਰੋਡ ਪ੍ਰਿੰਗੜੀ ਤੋਂ ਵਾਇਆ ਨਵੀਂਪੁਰ ਹਰੀਕਿਆਂ ਨੂੰ ਸੜਕ ਟੁੱਟੀ ਆ, ਆ ਕਈ ਸੜਕਾਂ ਟੁੱਟੀਆਂ ਪੰਜਾਬ ਦੇ ਵਿੱਚ। ਫਿਰ ਇਹਨੂੰ ਖੜੀਏ ਤਾਂ ਉੱਥੇ ਲਾਈਵ ਕਰ ਦਈਏ, ਜਿਹਦੇ ਲਾਈਵ ਹੋਣ ਅਗਲੇ ਦਿਨ ਲੁੱਕ ਪੈ ਜਾਂਦੀ ਆ। ਇਹਨੂੰ ਆਖੋ ਵੀ ਇਹ ਜਾ ਕੇ ਲਾਈਵ ਹੋ ਜੇ ਉੱਥੇ, ਇਹ ਬਣਾਵੇ ਸੜਕਾਂ। ਇਹ ਭਰਾਵੋ, ਇਹਨੂੰ ਬੰਦੇ ਨੂੰ ਪਤਾ ਹੀ ਅਗਲੇ ਦਿਨ ਲੁੱਕ ਪੈਣੀ ਆ, ਰਾਤ ਇਹ ਲਾਈਵ ਹੋ ਗਿਆ, ਸਿਆਸੀ ਫਾਇਦਾ ਲੈਣ ਲਈ ਲਾਈਵ ਹੋ ਗਿਆ ਤੇ ਲੁੱਕ ਤੇ ਪੈਣੀ ਪੈਣੀ ਰੂਟੀਨ 'ਚ। ਤੇ ਕਈ ਜਿਹੜੇ ਨਾਨ ਪੋਲੀਟੀਕਲ ਬੰਦੇ ਉਹ ਸਮਝਦੇ ਆ ਵੀ ਖਰੇ ਸੱਚੀ ਇਹ ਲਾਈਵ ਹੋਇਆ ਤੇ ਤਾਂ ਲੁੱਕ ਪੈ ਗਈ ਆ। ਜੇ ਇਹਦੇ ਲਾਈਵ ਹੋਣ ਨਾਲ ਲੁੱਕ ਪੈਂਦੀ ਆ, ਜੇ ਇਹਦੇ ਲਾਈਵ ਹੋਣ ਨਾਲ ਕੰਮ ਸੌਰਦੇ ਆ, ਤੇ ਭਰਾਵੋ ਇਹਨੂੰ ਲੈ ਜਾਓ ਆਪਦੇ ਘਰੇ। ਇਹ ਕੀ ਪਤਾ ਤੁਹਾਡੇ ਕੋਠੇ ਵੀ ਪੈ ਜਾਣੇ ਇਹਦੇ ਲਾਈਵ ਹੋਣ ਨਾਲ। ਹੈਂ? ਭੱਟ ਸਾਹਿਬ ਪੱਟੀ ਬਿਧੀ ਚੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਭੱਟ ਸਾਹਿਬ ਕਿੱਡਾ ਪਾਵਨ ਪਵਿੱਤਰ ਸਥਾਨ ਹੈ। ਉਹ ਬਾਬਿਆਂ ਦਾ ਆਪਸ ਦੇ ਵਿੱਚ ਦੋ ਭਰਾਵਾਂ ਦਾ ਮੈਟਰ ਸੀ, ਗੁਰੂ ਘਰ ਦਾ ਮਸਲਾ ਸੀ। ਉਹ ਬਾਬੇ ਆਪਸ ਵਿੱਚ ਬਹਿ ਕੇ ਜਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਹਿ ਕੇ ਹੱਲ ਕਰਾਉਂਦਾ, ਉਹ ਮੈਟਰ ਵੱਖਰਾ ਸੀ। ਹਰਮਿੰਦਰ ਸਿੰਘ ਗਿੱਲ ਨੇ ਡੀਐਸਪੀ ਨੂੰ ਸੜੇ ਬੂਟਾਂ ਦੇ ਭੇਜ ਕੇ, ਨਾਲ ਸਾਰੀ ਪੁਲਿਸ ਭੇਜ ਕੇ ਗੋਲੀਆਂ ਚਲਾ ਕੇ ਭੱਟ ਸਾਹਿਬ ਤੇ ਕਬਜ਼ਾ ਕਰਾਇਆ। ਕਰਾਇਆ ਕਬਜ਼ਾ ਕਿ ਨਹੀਂ? ਬੁਰਜ ਰਾਇਕੇ ਗਰਾਊਂਡ ਚੋਣ ਜਾਬਤੇ ਤੋਂ ਪਹਿਲਾਂ ਦੀ ਸ਼ੁਰੂ ਹੋਈ ਆ।
ਇਹ ਬੰਦਾ ਤੇ ਇਹਦੇ ਨਾਲ ਆ ਇੱਕ ਬੰਦਾ, ਉਹ ਰੋਜ਼ ਸ਼ਿਕਾਇਤ ਕਰਦੇ ਆ ਵੀ ਇਹ ਜੀ ਗਰਾਊਂਡ ਗਲਤ ਬਣਦੀ ਪਈ ਆ, ਇਹ ਗਰਾਊਂਡ ਚੋਣ ਜਾਬਤੇ ਦੀਆਂ ਧੱਜੀਆਂ ਉਡਾਉਂਦੀ ਆ, ਇਹ ਗਰਾਊਂਡ ਚੋਣ ਜਾਬਤੇ ਲੱਗੇ ਤੋਂ ਬਣਨੀ ਸ਼ੁਰੂ ਹੋਈ ਆ। ਵਾਰ-ਵਾਰ ਇਹ ਬੰਦਾ ਉਹਦੀਆਂ ਸ਼ਿਕਾਇਤਾਂ ਕਰਨ ਦਿਆ, ਕਰਾਉਂਦੇ ਆ। ਤੇ ਇਸੇ ਤਰ੍ਹਾਂ ਹੀ ਨਦੌਰ ਚੌਂਕ ਵਾਲੀ ਜਿਹੜੀ ਪੱਟੀ ਸਰਹਾਲੀ ਰੋਡ ਆ, ਇਹ ਬਣਨ ਲੱਗੀ ਸੀ, ਚੋਣ ਜਾਬਤੇ ਤੋਂ ਪਹਿਲਾਂ ਦੀ ਪਾਸ ਹੋਈ ਸੀ ਤੇ ਭਰਾਵੋ ਬਣਨ ਲੱਗੀ, ਇਹਨਾਂ ਬੰਦਿਆਂ ਸ਼ਿਕਾਇਤਾਂ ਕਰਕੇ ਉਹ ਵੀ ਰੋਡ ਟਿਕਾਤੀ, ਸ਼ਿਕਾਇਤਾਂ ਕਰ ਕਰਕੇ ਇਹਨਾਂ ਉਹ ਵੀ ਸੜਕ ਟਿਕਾਤੀ। ਤੇ ਭਰਾਵੋ ਭੰਗਾਲੇ ਗੁਰਦੁਆਰੇ ਦੀ 65 ਕਿੱਲੇ ਜ਼ਮੀਨ ਆ ਬਾਬੇ ਸੁੰਦਰ ਸਿੰਘ ਦੇ ਗੁਰਦੁਆਰੇ ਦੀ। ਉਹ ਜ਼ਮੀਨ ਪਹਿਲਾਂ 20 ਸਾਲ ਅਕਾਲੀ ਦਲ ਆਦੇਸ਼ ਪ੍ਰਤਾਪ ਕੈਰੋਂ ਖਾਂਦਾ ਰਿਹਾ, 20 ਸਾਲ ਅਕਾਲੀ ਦਲ ਆਦੇਸ਼ ਪ੍ਰਤਾਪ ਕੈਰੋਂ ਖਾਂਦਾ ਰਿਹਾ। ਮੁੜ ਕੇ ਆਇਆ ਹਰਵਿੰਦਰ ਗਿੱਲ, ਇਹ ਆਇਆ, ਇਹਨੇ ਆਉਂਦਿਆਂ ਕਣਕ ਵੱਢ ਲਈ। ਇਹਦਾ ਸਰਪੰਚ ਤੇ ਇਹ 5 ਸਾਲ ਭੰਗਾਲੇ ਵਾਲੇ ਗੁਰਦੁਆਰੇ ਦੀ ਜ਼ਮੀਨ ਇਹਨਾਂ ਰੱਖ ਕੇ ਖਾਧੀ। ਆਪਾਂ ਵਾਹੀ ਠੇਕੇ ਤੇ ਦਿੱਤੀ, ਇੱਕ ਇੱਕ ਰੁਪਈਆ ਗੁਰਦੁਆਰੇ ਤੇ ਲੱਗਣ ਦਿਆ। ਉੱਥੇ ਦੀਵਾਨ ਹਾਲ ਬਣਿਆ, ਉੱਥੇ ਲੰਗਰ ਹਾਲ ਬਣਿਆ, ਛੋਟਾ ਜਿਹਾ ਬੱਸ ਸਟੈਂਡ ਬਣਾਤਾ ਪਿੰਡ ਦੇ ਵਿੱਚ। ਹੁਣ ਸਾਡੀ ਸਕੀਮ ਆ ਵੀ ਉਸੇ ਪੈਲੀ ਦੇ ਠੇਕੇ ਦੇ ਪੈਸਿਆਂ ਨਾਲ ਉੱਥੇ ਕੋਈ ਨਾ ਕੋਈ ਸਕੂਲ ਬਣਾਈਏ 6ਵੀਂ ਤੋਂ 12ਵੀਂ ਤੱਕ ਦਾ, ਜਿਹੜੇ ਕੋਈ 30 ਪਿੰਡ ਆ ਉੱਧਰਲੇ, ਉੱਥੋਂ ਦੀਆਂ ਕੁੜੀਆਂ ਤੇ ਮੁੰਡੇ ਉਸ ਸਕੂਲ ਦੇ ਵਿੱਚ ਫ੍ਰੀ ਦੇ ਵਿੱਚ ਪੜ੍ਹਨ, ਤਾਂ ਜੋ ਗੁਰਦੁਆਰੇ ਦੀ ਜ਼ਮੀਨ ਦੇ ਪੈਸੇ ਟਿਕਾਣੇ ਲੱਗਣ। ਅਸੀਂ
ਸਰਦਾਰ ਲਾਲਜੀਤ ਭੁੱਲਰ, ਸਰਦਾਰ ਲਾਲਜੀਤ ਭੁੱਲਰ।
ਭਰਾਵੋ, ਇਹਨਾਂ ਨੂੰ ਨਾ ਤੇ ਗੁਰਦੁਆਰਿਆਂ ਤੋਂ ਡਰ ਲੱਗਦਾ, ਨਾ ਇਹਨਾਂ ਨੂੰ ਮੰਦਰ ਮਸੀਤਾਂ ਦੇ ਪੈਸੇ ਖਾਣ ਤੋਂ ਡਰ ਲੱਗਦਾ। ਇਹਨਾਂ ਕੋਲ ਜੋ ਆਉਂਦਾ ਇਹਦਾ ਲਵੇਟ ਲਓ, ਤਗੜੇ ਹੋ ਕੇ ਖਿੱਚ ਲਓ ਕੰਮ। ਇਸੇ ਤਰ੍ਹਾਂ ਹੀ ਆ ਕੰਡਿਆਲੇ ਪਿੰਡ ਦੀ ਜ਼ਮੀਨ ਹੈ ਗੁਰਦੁਆਰੇ ਦੀ, ਉਹ ਪੰਚਾਇਤ ਦੀ ਆ, ਤੇ ਕੰਡਿਆਲੇ ਦੀ ਸੰਗਤ ਚਾਹੁੰਦੀ ਆ ਵੀ ਇਹ ਬਾਬੇ ਕੋਲ ਹੀ ਰਵੇ। ਬਾਬਾ ਕੈਰੋਂ ਵੀ ਸੇਵਾ ਕਰਦਾ ਗੁਰਦੁਆਰਾ ਸਾਹਿਬ 'ਚ ਤੇ ਬਾਬਾ ਕੰਡਿਆਲੇ ਵੀ ਗੁਰਦੁਆਰਾ ਸਾਹਿਬ 'ਚ ਸੇਵਾ ਕਰਦਾ। ਪਿੰਡ ਦੇ ਲੋਕ ਚਾਹੁੰਦੇ ਸੀ ਵੀ ਉਹ ਗੁਰਦੁਆਰੇ ਕੋਲ ਬਾਬਿਆਂ ਕੋਲ ਹੀ ਰਵੇ। ਭਰਾਵੋ, ਇਹਨੇ ਬਾਬੇ ਤੋਂ ਮੰਗੇ ਪੈਸੇ ਵੀ ਮੈਨੂੰ ਇੰਨੇ ਲੱਖ ਰੁਪਈਆ ਦੇ, ਬਾਬੇ ਨੇ ਨਾ ਕਰਤੀ। ਬਾਬੇ ਨਾ ਕਰਤੀ ਤੇ 5-6 ਮਹੀਨਾ ਲੈ ਕੇ ਨਾਲ ਟਰੈਕਟਰ ਟਰਾਲੀਆਂ ਲੈ ਕੇ ਝੋਨਾ ਵੱਢਣ ਚੱਲ ਗਿਆ ਉੱਥੇ। ਉੱਥੇ ਫਿਰ ਮੈਂ ਗਿਆ, ਨਾਲ ਨਗਰ ਖਲੋਤਾ, ਅਸੀਂ ਸਟੈਂਡ ਲਿਆ, ਸਟੈਂਡ ਲਿਆ ਤੇ ਇੱਕ ਮਹੀਨਾ ਲੈ ਕੇ ਭੱਜਾ ਕਿ ਨਹੀਂ ਭੱਜਾ ਕੰਡਿਆਲੇ? ਦੱਸੋ ਕੰਡਿਆਲੇ ਵਾਲਿਓ, ਕੰਡਿਆਲਿਓ ਮੁੜ ਕੇ ਭੱਜਾ ਉੱਥੋਂ ਕਮੈਨਾ ਲੈ ਕੇ। ਤੇ ਭਰਾਵੋ, ਹੁਣ ਆਪਣੀ ਸਰਕਾਰ ਬਣੀ ਨੂੰ ਵੀ 2 ਸਾਲ ਹੋ ਗਏ ਆ। ਤੁਹਾਡੇ ਭਰਾ ਕੋਲ ਪੰਚਾਇਤ ਮਹਿਕਮਾ, ਮੈਨੂੰ ਵੀ ਪਤਾ ਉਹ ਪੰਚਾਇਤ ਦੀ ਜ਼ਮੀਨ ਆ, ਪਰ ਜਦੋਂ ਪਿੰਡ ਸਾਰਾ ਚਾਹੁੰਦਾ ਵੀ ਗੁਰਦੁਆਰੇ ਕੋਲ ਬਾਬੇ ਕੋਲ ਰਵੇ ਤੇ ਅਸੀਂ ਕੌਣ ਹੁੰਦੇ ਆ? ਨਗਰ ਦੀ ਜ਼ਮੀਨ ਆ, ਨਗਰ ਚਾਹੁੰਦਾ ਗੁਰਦੁਆਰੇ ਕੋਲ ਰਵੇ, ਅਸੀਂ ਉਸ ਜ਼ਮੀਨ ਨੂੰ ਨਹੀਂ ਛੇੜਿਆ। ਉਸੇ ਤਰ੍ਹਾਂ ਜ਼ਮੀਨ ਗੁਰਦੁਆਰੇ ਕੋਲ ਆ, ਉਹ ਨਗਰ ਗੁਰਦੁਆਰੇ ਨਾਲ ਸਹਿਮਤ ਆ, ਬਾਬਾ ਗੁਰਦੁਆਰੇ ਨਾਲ ਨਗਰ ਨਾਲ ਸਹਿਮਤ ਆ। ਤੇ ਭਰਾਵੋ, ਇਸੇ ਤਰ੍ਹਾਂ ਹੀ ਇਹਦੇ ਕੋਲ ਗੱਲ ਕਰਨ ਨੂੰ ਜੀਤ ਨਹੀਂ ਕਰਦਾ। ਸੰਤ ਮਹਾਂਪੁਰਖ ਨੇ ਸਰਹਾਲੀ ਵਾਲੇ ਬਾਬਿਆਂ ਤੋਂ ਮੈਂ ਨਾਂ ਨਹੀਂ ਲੈਣਾ। ਇਹਨੇ ਸਰਹਾਲੀ ਵਾਲੇ ਬਾਬਿਆਂ ਦੀ ਕੋਈ, ਛੋਟੇ ਬਾਬਿਆਂ ਦੀ ਕੋਈ ਵੀਡੀਓ ਕਮਜ਼ੋਰੀ ਵਾਲੀ ਆ ਗਈ ਹੈ। ਦੇਖੋ, ਇਸ ਬੰਦੇ ਨੇ ਬਲੈਕਮੇਲ ਕਰਕੇ ਬਾਬਿਆਂ ਤੋਂ ਵੀ ਪੈਸੇ ਲਏ। ਇਹਨੇ ਪੈਸੇ ਲਏ, ਨਾਲੇ ਆ ਜਿਹੜਾ ਗੇਟ ਬਣਿਆ ਨਰੋਹ ਚੌਂਕ ਦੇ ਵਿੱਚ ਰੋਹੀ ਵਾਲੇ ਬਾਬੇ ਵਾਲਾ, ਸ਼ਿਵਜੀ ਮਹਾਰਾਜ ਦਾ, ਇਹ ਗੇਟ ਵੀ ਉਹਨਾਂ ਬਾਬਿਆਂ ਤੋਂ ਪੈਸੇ ਲੈ ਕੇ, ਉਹ ਵੀਡੀਓ ਡਰਾ ਕੇ ਧਮਕਾ ਕੇ ਉਹ ਪੈਸੇ ਲੈ ਕੇ ਗੇਟ ਬਣਵਾਇਆ। ਬਣਿਆ ਗੇਟ ਕਿ ਨਹੀਂ? ਲਏ ਬਾਬਿਆਂ ਤੋਂ ਪੈਸੇ ਕਿ ਨਹੀਂ? ਹਾਂਜੀ, ਸਾਰਾ ਨਹੀਂ ਛੱਡਿਆ, ਸਾਰਾ ਕੁਝ ਇਹਨੇ ਲਿਆ। ਭੱਟ ਸਾਹਿਬ ਪੱਟੀ ਬਿਧੀ ਚੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਭੱਟ ਸਾਹਿਬ ਕਿੱਡਾ ਪਾਵਨ ਪਵਿੱਤਰ ਸਥਾਨ ਹੈ। ਉਹ ਬਾਬਿਆਂ ਦਾ ਆਪਸ ਦੇ ਵਿੱਚ ਦੋ ਭਰਾਵਾਂ ਦਾ ਮੈਟਰ ਸੀ, ਗੁਰੂ ਘਰ ਦਾ ਮਸਲਾ ਸੀ। ਉਹ ਬਾਬੇ ਆਪਸ ਵਿੱਚ ਬਹਿ ਕੇ ਜਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਹਿ ਕੇ ਹੱਲ ਕਰਾਉਂਦਾ, ਉਹ ਮੈਟਰ ਵੱਖਰਾ ਸੀ। ਹਰਮਿੰਦਰ ਸਿੰਘ ਗਿੱਲ ਨੇ ਡੀਐਸਪੀ ਨੂੰ ਸਣੇ ਬੂਟਾਂ ਦੇ ਭੇਜ ਕੇ, ਨਾਲ ਸਾਰੀ ਪੁਲਿਸ ਭੇਜ ਕੇ, ਗੋਲੀਆਂ ਚਲਾ ਕੇ ਭੱਟ ਸਾਹਿਬ ਤੇ ਕਬਜ਼ਾ ਕਰਾਇਆ। ਕਰਾਇਆ ਕਬਜ਼ਾ ਕਿ ਨਹੀਂ ਕਰਾਇਆ? ਗਿੱਲ ਨੇ ਉਹਦੇ ਕੱਪੜੇ ਧੋਣੇ, ਨਾਲੇ ਉਹਦੇ ਭਾਂਡੇ ਮਾਂਜਣੇ। ਜੋਧਪੁਰ ਜੇਲ੍ਹ ਦੇ ਵਿੱਚ ਇਹਦੇ ਨਾਲ ਕੈਦੀ ਸੀ ਐਸੀ ਸਿੰਘ ਹੀ, ਮਜਬੀ ਸਿੰਘ। ਇਹਨੂੰ ਪੁੱਛੋ ਕੌਣ ਸੀ, ਇਹਨੂੰ ਪੁੱਛੋ ਜੇ ਇਹ ਗੱਲਾਂ ਕਰਦਾ ਸਾਨੂੰ। ਉਹ ਨਾ ਤੂੰ ਤਿੰਨਾਂ ਜੋ ਨਾ 13 ਜੋ ਨਾ ਟੋਕਰੀ ਜੋ ਨਾ ਡੁੱਲੇ ਪੇਰਾਂ ਜੋ। ਹੈਗੀ ਗੱਲ ਕਿ ਨਹੀਂ? ਜਿਹੜੇ ਜਿਹੜੇ ਬੰਦਿਆਂ ਨੂੰ, ਇੱਕ ਮਿੰਟ, ਜਿਹੜੇ ਜਿਹੜੇ ਬੰਦਿਆਂ ਨੂੰ ਇਸ ਗੱਲ ਦਾ ਪਤਾ, ਹੱਥ ਖੜਾ ਕਰਕੇ ਦੱਸੋ ਵੀ ਜੋਧਪੁਰ ਜੇਲ੍ਹ ਤੇ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ। ਹੱਥ ਖੜੇ ਕਰਕੇ ਦੱਸੋ, ਡਰੋ ਨਾ। ਜਿਹੜੇ ਜਿਹੜੇ ਬੰਦਿਆਂ ਨੂੰ ਪਤਾ ਜੋਧਪੁਰ ਜੇਲ੍ਹ 'ਚ ਕਾਂਡ ਕਰਦਾ ਰਿਹਾ, ਦੱਸੋ ਹੱਥ ਖੜੇ ਕਰਕੇ। ਕਰਦਾ ਰਿਹਾ ਨਾ? ਮੈਨੂੰ ਬਾਕੀ ਮੈਨੂੰ ਇਹਦੇ ਪਰਿਵਾਰ ਬਾਰੇ ਵੀ ਪਤਾ ਆ। ਮੈਨੂੰ ਇਹਦੇ ਪਰਿਵਾਰ ਬਾਰੇ ਪਤਾ ਵੀ ਅੰਮ੍ਰਿਤਸਰ ਦਾ ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਇਹਦਾ ਪਰਿਵਾਰ ਕੀ ਗੁੱਲ ਖਿਲਾਉਂਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫਿਰ ਪੰਗਾ ਲਊ, ਫਿਰ ਮੈਂ FIR ਦਰਜ ਕਰਾਈ। ਗੁਰੂ ਘਰ ਤੇ ਚੜ੍ਹਾਈ ਕੀਤੀ, ਕੀਤੀ ਕਿ ਨਹੀਂ ਭੱਟ ਸਾਹਿਬ ਨੇ ਚੜ੍ਹਾਈ? ਬੂਟਾਂ ਸਣੇ ਪੁਲਿਸ ਵਾੜੀ ਕਿ ਨਹੀਂ ਵਾੜੀ? ਹੱਥ ਖੜੇ ਕਰਕੇ ਦੱਸੋ ਯਾਰ। ਉਹਦੇ ਬਾਅਦ ਪੱਟੀ ਮੋੜ ਤੇ ਗੁਰਦੁਆਰਾ ਸਾਹਿਬ ਆ, ਉੱਥੇ ਵੀ ਇਹਨੇ ਬਾਬਿਆਂ ਦਾ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ, ਪੈਸੇ ਲੈ ਕੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ। ਪੱਟੀ ਵੀ ਭੱਟ ਸਾਹਿਬ ਇਹਨੇ ਪੈਸੇ ਲੈ ਕੇ ਕਬਜ਼ਾ ਕਰਾਇਆ। ਤੇ ਭਰਾਵੋ, ਜਦੋਂ ਇਹਨੇ ਆਪਦੇ ਸਰਪੰਚਾਂ ਦਾ ਵਿਰੋਧ ਵੇਖਿਆ, ਇਹਦੇ ਸਰਪੰਚ ਲਾਗੇ ਵਾਲੇ ਧਰਨੇ ਤੇ ਬਹਿ ਗਏ ਸਾਰੇ, ਫੇਰ ਇਹਨੇ ਗੁਰਦੁਆਰੇ ਦਾ ਕਬਜ਼ਾ ਬਾਬੇ ਨੂੰ ਨਾ ਕਰਨ ਦਿੱਤਾ, ਉਲਟਾ ਫਿਰ ਬਾਬੇ ਦੇ ਪਰਚਾ ਦਰਜ ਕਰਾਤਾ। ਉਸ ਗੁਰਦੁਆਰੇ ਤੇ ਵੀ ਇਹਨੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ। ਹੋਰ ਇਹਨੇ ਕਈ ਗੁਰਦੁਆਰਿਆਂ ਤੋਂ ਪੈਸੇ ਖੋਹ ਖੋਹ ਕੇ ਲਿਆਂਦੇ।
ਪੱਟੀ ਤੋਂ ਪੂਰੇ ਮਾਝੇ 'ਚ ਸ਼ਰਾਬ ਵਿਕਦੀ ਰਹੀ 2 ਨੰਬਰ ਦੀ ਪੱਟੀ ਤੋਂ। ਮੈਂ ਉਹਨਾਂ ਬੰਦਿਆਂ ਦਾ ਨਾਂ ਨਹੀਂ ਲਵਾਂਗਾ ਕਿਉਂਕਿ ਮੇਰਾ ਉਹਨਾਂ ਬੰਦਿਆਂ ਨਾਲ ਕੋਈ ਵੈਰ ਵਿਰੋਧ ਨਹੀਂਗਾ। ਇਹ ਉਸ ਘਰੇ ਰਹਿ ਕੇ 2017 ਦੀ ਇਲੈਕਸ਼ਨ ਲੜਦਾ ਰਿਹਾ ਤੇ ਉਹਦੇ ਬਾਅਦ ਉਸੇ ਘਰੇ ਡੀਐਸਪੀ, ਐਸਐਸਪੀ, ਐਸਐਚਓ, ਚੌਂਕੀ ਇੰਚਾਰਜਾਂ ਦੀਆਂ ਮੀਟਿੰਗਾਂ ਸੱਦਦਾ ਰਿਹਾ। ਤੇ ਭਰਾਵੋ, ਮੁੜ ਕੇ ਉਹ ਕੀ ਕਰਨ ਨੂੰ ਮੀਟਿੰਗਾਂ ਸੱਦਦਾ ਰਿਹਾ? ਅਫਸਰਾਂ ਨੂੰ ਇਸ਼ਾਰਾ ਹੋ ਜਾਏ ਵੀ ਇਹ ਘਰ ਮੇਰਾ, ਜਿਹੜੀ ਇੱਥੇ ਸ਼ਰਾਬ ਵਿਕਦੀ ਆ 2 ਨੰਬਰ ਦੀ, ਉਹ ਮੇਰੀ ਸ਼ਰਾਬ ਆ। ਤੇ ਭਰਾਵੋ, ਉਹ ਘਰੇ ਸਰਹਾਲੀ ਰੋਡ ਤੇ ਸਾਡੇ ਘਰਾਂ ਲਾਗੇ, ਤੇ ਉਹ ਕੌਣ ਬੰਦੇ ਦੱਸਦੇ ਜਿਹੜੇ ਬੰਦੇ ਉੱਥੇ ਕੰਮ ਕਰਦੇ ਸੀ ਨਾਲ ਇਹਨਾਂ ਨਾਲ ਦਿਹਾੜੀ ਤੇ, ਉਹ ਬੰਦੇ ਦੱਸਦੇ ਰੋਜ਼ ਦੇ 2-2 3-3 ਟਰੱਕ ਹਰਿਆਣੇ ਤੋਂ 2 ਨੰਬਰ ਦੀ ਸ਼ਰਾਬ ਆਉਂਦੀ ਸੀ। ਉੱਥੇ ਅਲਕੋਹਲ ਨਾਲ ਤਿਆਰ ਕੀਤੀ ਜਾਂਦੀ ਸੀ ਨਕਲੀ ਸ਼ਰਾਬ, ਉਹਦੀ ਬੋਤਲਿੰਗ ਹੁੰਦੀ ਸੀ ਤੇ ਰੋਜ਼ 2-2 3-3 ਟਰੱਕ ਸਾਰੇ ਮਾਝੇ ਵਿੱਚ ਸਪਲਾਈ ਹੁੰਦੇ। ਜ਼ਹਿਰੀਲੀ ਸ਼ਰਾਬ ਨਾਲ ਮਰੇ 2020 ਦੇ ਦੌਰਾਨ। ਭਰਾਵੋ, ਇਹਨਾਂ ਦੇ ਘਰਾਂ ਚੋਂ ਜਰਮਨਜੀਤ ਕੰਗ ਸਿੱਕੀ ਦਾ ਪੀਏ ਤੇ ਉਧਰੋਂ ਇਹ ਜਿਹੜੇ ਬੰਦੇ, ਇਹਨਾਂ ਦੀ ਸ਼ਰਾਬ, ਰਮਿੰਦਰ ਗਿੱਲ ਦੀ ਸ਼ਰਾਬ ਨਾਲ ਉਹ ਬੰਦੇ ਮਰੇ।
ਜਰਮਜੀਤ ਕੰਗ।
ਉਹ ਇਹ ਸ਼ਰਾਬ ਤੇ ਭਰਾਵੋ ਪਰਚੇ ਪਰਚੇ ਕਰਤੇ, ਜਿਹੜਾ ਕੋਈ ਇੱਕ ਦੋ ਬੋਤਲਾਂ ਕੱਢਣ ਵਾਲਾ ਬੰਦਾ ਉੱਤੇ ਪਰਚੇ ਕਰਤੇ। ਤੇ ਸਾਧ ਸੰਗਤ, ਇੱਥੇ ਹਿਰਨ ਤੇ ਸਮੈਕ ਵੇਚਣ ਵਾਲੇ ਵੱਡੇ ਗੁੰਡੇ ਤਿਆਰ ਕਰ ਦਿੱਤੇ ਗਏ, ਇੱਥੇ ਵੱਡੇ ਵੱਡੇ ਗੈਂਗਸਟਰ ਤਿਆਰ ਕਰ ਦਿੱਤੇ ਗਏ। ਇੱਥੇ ਲੋਕਾਂ ਦੀਆਂ ਲੱਤਾਂ ਬਾਹਾਂ ਭੰਨ ਕੇ ਤੇ ਉਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੰਦੇ ਸੀ ਪਹਿਲਾਂ, ਭਾਵੇਂ ਕੈਰੋਂ ਸੀ ਬੰਦੇ ਦੇ ਭਾਵੇਂ ਗਿੱਲ ਦਾ। ਤੇ ਇਹ ਬੰਦਾ ਜਿਹੜਾ ਗੱਲਾਂ ਕਰਦਾ, ਇਹਦੀ 5-7 ਕਿੱਲੇ ਜ਼ਮੀਨ ਤੇ ਨੰਗ ਬੰਦਾ, ਜਿਹੜੇ ਲੋਕਾਂ ਕੋਲੋਂ ਪੈਸੇ ਮੰਗ ਮੰਗ ਗੱਡੀ 'ਚ ਤੂੰ ਤੇਲ ਪਵਾਉਣਾ, ਲੋਕਾਂ ਤੋਂ ਅਫਸਰਾਂ ਤੋਂ ਤੇਲ ਪਵਾ ਪਾ ਗੱਡੀ ਤੂੰ ਆਂਹਦਾ ਮੈਂ ਚੰਡੀਗੜ੍ਹ ਜਾਣਾ, ਕੱਪੜੇ ਤੇਰੀ ਘਰ ਦੀ ਤੇ ਤੂੰ ਲੋਕਾਂ ਦੇ ਪੈਸੇ ਦੇ ਸਵਾਉਂਦੇ ਜੇ ਤੇ ਗੱਲਾਂ ਤੂੰ ਸਾਨੂੰ ਕਰਦਾ। ਜੇ ਤੇਰੇ ਬੱਚੇ ਜਰਮਨ ਤੇ ਕੈਨੇਡਾ ਦੇ ਵਿੱਚ, ਇਸ ਹਰਮਿੰਦਰ ਸਿੰਘ ਗਿੱਲ ਦੇ ਬੱਚੇ ਜੇ ਜਰਮਨ 'ਚ ਤੇ ਕੈਨੇਡਾ 'ਚ ਪੜ੍ਹ ਸਕਦੇ ਆ, ਤੇ ਕੀ ਗੱਲ 60 ਕਿੱਲਿਆਂ ਵਾਲੇ ਜੱਟ, ਆੜ੍ਹਤਾਂ ਦੇ ਮਾਲਕ ਜੱਟ ਦੇ ਬੱਚੇ ਕੈਨੇਡਾ ਉੱਥੇ ਚੰਡੀਗੜ੍ਹ ਨਹੀਂ ਪੜ੍ਹ ਸਕਦੇ? ਚੰਡੀਗੜ੍ਹ ਨਹੀਂ ਪੜ੍ਹ ਸਕਦੇ? ਤੇ ਭਰਾਵੋ, ਇਹ ਨਾ ਇੱਕ ਗੱਲ ਇਹ ਬੜੀ ਕਰਦਾ ਐ ਨਾ ਜੀ, ਲਾਲਜੀਤ ਭੁੱਲਰ ਨਾ ਕੋਈ ਨਸ਼ਾ ਕਰਦਾ। ਉਹ ਭਰਾਵੋ, ਮੈਂ ਇੱਥੇ ਵੀ ਤੁਹਾਨੂੰ ਦੱਸਣਾ ਚਾਹੁੰਦਾ, ਮੈਂ 2020 ਤੋਂ ਜਦੋਂ ਤੁਰਿਆ, ਰਾਤ ਦਿਨ ਮਿਹਨਤ ਕੀਤੀ, ਰਾਤ ਦੇ 2-2 ਵਜੇ ਤੱਕ ਲੋਕਾਂ ਦੇ ਵਿੱਚ ਰਹਿਣਾ, ਰੋਟੀ ਨਾ ਖਾਣੀ, ਭੁੱਖ ਤੇ ਉਤਰਾ ਹੀ ਤੁਰੇ ਫਿਰਨਾ। ਮੇਰੇ ਲੀਵਰ ਦੇ ਵਿੱਚ ਡਿਫੈਕਟ ਪੈ ਗਿਆ। ਮੈਂ ਗੱਡੀ ਦੇ ਵਿੱਚ ਵੀ ਬਵਾਂ, ਜੇ ਮੈਂ ਸ਼ੀਸ਼ਾ ਬੰਦ ਕਰਾਂ, ਭਾਵੇਂ ਹੋਵੇ ਗਰਮੀ ਤੇ ਭਾਵੇਂ ਸਿਆਲ, ਮੈਂ ਜੇ ਸ਼ੀਸ਼ਾ ਬੰਦ ਕਰ ਲਾਂ, ਮੈਨੂੰ ਉਸੇ ਵੇਲੇ ਉਲਟੀ ਆਉਣ ਪੈ ਜਾਂਦੀ ਆ ਜਾਂ ਸਫੋਕੇਸ਼ਨ ਜਿਹੀ ਹੋਣ ਲੱਗ ਪੈਂਦੀ, ਜਿਵੇਂ ਆਕਸੀਜਨ ਦੀ ਘਾਟ ਹੋ ਜਾਂਦੀ ਆ, ਆਪੋ ਆਪਣਾ ਸਰੀਰ ਹੁੰਦਾ। ਮੈਨੂੰ ਲੀਵਰ ਦੀ ਪ੍ਰੋਬਲਮ ਕਰਕੇ ਹਮੇਸ਼ਾ ਭਾਵੇਂ ਗਰਮੀ ਹੋਵੇ ਤੇ ਭਾਵੇਂ ਸਿਆਲ, ਮੈਨੂੰ ਸ਼ੀਸ਼ਾ ਖੁੱਲ੍ਹਾ ਰੱਖ ਕੇ ਬਹਿਣਾ ਪੈਂਦਾ। ਤੇ ਜਦੋਂ ਮੈਂ ਗੱਡੀ ਦਾ ਜ਼ਿਆਦਾ ਸਫ਼ਰ ਕਰਦਾ, ਅੱਖਾਂ ਦੇ ਵਿੱਚ ਕਈ ਵਾਰ ਨੀਂਦ ਹੁੰਦੀ ਆ, ਚਿਹਰਾ ਲੱਥਿਆ ਲੱਥਿਆ, ਉਹ ਵੇਖਣ ਵਾਲੇ ਨੂੰ ਵਾਕਈ ਲੱਗਦਾ ਵੀ ਪਤਾ ਨਹੀਂ ਕੀ ਗੱਲ ਹੈ, ਚਿਹਰਾ ਕਿਵੇਂ ਦਾ। ਪਰ ਭਰਾਵੋ, ਤੁਸੀਂ ਸਾਰੇ ਮੇਰੇ ਨਾਲ ਰਹਿੰਦੇ ਜੇ, ਤੁਸੀਂ ਸਾਰੇ ਮੇਰੇ ਕੋਲ ਰਹਿੰਦੇ ਰਾਤ ਦੇ 2-2 ਵਜੇ ਤੱਕ। ਜਿਹੜਾ ਬੰਦਾ ਨਸ਼ਾ ਕਰਨ ਵਾਲਾ, ਉਹ ਪਹਿਲੀ ਤਾਂ ਗੱਲ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ, ਜਿਵੇਂ ਹਰਮਿੰਦਰ ਗਿੱਲ ਠੱਗੀਆਂ ਮਾਰਦਾ ਰਿਹਾ, ਉਹ ਬੰਦਾ ਠੱਗੀਆਂ ਮਾਰਨੀਆਂ ਸ਼ੁਰੂ ਕਰ। ਮੈਂ ਆੜ੍ਹਤੀਆ ਸਾਂ, ਇਹਨੇ ਇੰਸਪੈਕਟਰਾਂ ਤੋਂ ਧੱਕੇ ਨਾਲ 5-5 ਲੱਖ ਰੁਪਈਆ ਲਿਆ ਵੀ ਮੈਂ ਮੁੰਡੇ ਦਾ ਵਿਆਹ ਕਰਨਾ। ਤੇ ਇੰਸਪੈਕਟਰਾਂ ਨੇ ਕਿਹਾ ਵੀ ਜੇ ਅਸੀਂ ਤੈਨੂੰ 5-5 ਲੱਖ ਰੁਪਈਆ ਦਿੱਤਾ ਤੇ ਉਹ ਪੈਸੇ ਸਾਨੂੰ ਆੜ੍ਹਤੀਆਂ ਤੋਂ ਲੈਣੇ ਪੈਣੇ ਆ, ਅਸੀਂ ਤੈਨੂੰ ਕਣਕ ਆਪਦੀ ਵੱਢ ਕੇ ਜਾਂ ਆਪਦੀਆਂ ਤਨਖਾਹਾਂ ਚੋਂ 5 ਲੱਖ ਰੁਪਈਆ ਨਹੀਂ ਦੇ ਸਕਦੇ। ਤੇ ਭਰਾਵੋ, ਇਸ ਬੰਦੇ ਨੇ, ਕਿਉਂਕਿ ਮੈਂ ਆਪ ਆੜ੍ਹਤੀਆ, ਉਦੋਂ ਮੈਂ ਕੋਈ ਸਿਆਸਤ ਦੇ ਵਿੱਚ ਕੋਈ ਬਹੁਤਾ ਸਰਗਰਮ ਨਹੀਂ ਹਾਂ, ਇਹਨੇ ਸਾਰੇ ਇੰਸਪੈਕਟਰਾਂ ਤੋਂ ਜਿਹੜੇ ਪਰਚੇਜ ਪਾਉਂਦੇ ਆ ਸਾਰਿਆਂ ਤੋਂ 5-5 ਲੱਖ ਰੁਪਈਆ ਲਿਆ। ਤੇ ਉਹਨਾਂ ਇੰਸਪੈਕਟਰਾਂ ਨੇ ਪਹਿਲਾਂ ਉਹ ਰਿਸ਼ਵਤ 1 ਰੁਪਈਆ ਤੋੜੇ ਦੀ ਲੈਂਦੇ ਹੁੰਦੇ ਸੀ ਜਿਹੜੇ ਪਰਚੇਜ ਪਾਉਂਦੇ ਆ। ਜਦੋਂ 2018 ਚ ਇਹਦੇ ਮੁੰਡੇ ਦਾ ਵਿਆਹ ਹੋਇਆ, ਆੜ੍ਹਤੀਏ ਇਸ ਗੱਲ ਦੇ ਗਵਾਹ ਆ, ਪੱਟੀ ਹਲਕੇ ਦੇ ਸਾਰੇ ਆੜ੍ਹਤੀਏ, ਇੰਸਪੈਕਟਰਾਂ ਨੇ ਤੋੜੇ ਦੀ ਰਿਸ਼ਵਤ 2.5 ਰੁਪਈਏ ਕਰਤੀ, 2.5 ਰੁਪਈਏ ਤੋੜਾ। ਤੇ ਜੇ ਇੰਸਪੈਕਟਰਾਂ ਨੂੰ ਪੁੱਛਿਆ ਕਿ ਪਿਛਲੇ ਸੀਜ਼ਨ 1 ਰੁਪਈਆ ਲੈਂਦੇ ਹੋ, ਐਰਕਾ 2.5 ਕਰਤੇ ਜੇ। ਉਦੋਂ ਮੈਂ ਵੀ ਵੋਟਾਂ ਇਹਨੂੰ ਹਰਮਿੰਦਰ ਗਿੱਲ ਨੂੰ ਪਾਈਆਂ ਸੀ। ਤੇ ਭਰਾਵੋ, ਮੈਂ ਵੀ ਇੰਸਪੈਕਟਰ ਨੂੰ ਕਿਹਾ ਵੀ ਪਿਛਲੇ ਸੀਜ਼ਨ 1 ਰੁਪਈਆ ਲੈਂਦੇ ਹੋ ਤੁਸੀਂ ਰਿਸ਼ਵਤ ਦਾ, ਤੁਸੀਂ 2.5 ਕਿਉਂ ਕਰਤੇ ਆ? ਤੇ ਉਹਨਾਂ ਨੇ ਇਹ ਗੱਲ ਦੱਸੀ ਕਿ ਪਹਿਲਾਂ MLA ਜਿਹੜੇ ਆ ਉਹ ਕੋਈ ਰਿਸ਼ਵਤ ਇਸ ਤਰ੍ਹਾਂ ਵਿਆਹਾਂ ਤੇ ਪੈਸੇ ਨਹੀਂ ਮੰਗਦੇ, ਇਹਨੇ ਸਾਡੇ ਤੋਂ 5-5 ਲੱਖ ਰੁਪਈਆ ਲਿਆ ਸੀ, ਰੁਪਈਏ ਦੇ 2.5 ਰੁਪਈਏ ਕਰਤੇ ਆ। ਤੇ ਭਰਾਵੋ, ਉਹਦਾ ਸ਼ਿਕਾਰ ਮੈਂ ਵੀ ਹੋਇਆ, ਮੈਂ ਵੀ 2.5 ਰੁਪਈਏ ਦਿੱਤੇ। ਮੇਰੇ ਕੋਲੋਂ ਵੀ ਜਿੰਨਾ ਮਾਲ ਤੁਲਾ, ਇਹ ਨਹੀਂ ਕਿ ਇਕੱਲੇ ਉਸੇ ਸੀਜ਼ਨ, ਹਰ ਸੀਜ਼ਨ ਇਸ ਤਰ੍ਹਾਂ ਹੁੰਦਾ ਰਿਹਾ, ਹਰ ਸੀਜ਼ਨ ਇਸੇ ਤਰ੍ਹਾਂ ਲੁੱਟ ਹੁੰਦੀ ਰਹੀ, ਹਰ ਸੀਜ਼ਨ ਇਸੇ ਤਰ੍ਹਾਂ ਪੈਸੇ ਲਏ ਜਾਂਦੇ ਰਹੇ। ਤੇ ਭਰਾਵੋ, ਇਹ ਬੰਦਾ ਜੇ ਕਿਸੇ ਬਲਾਕ 'ਚ ਜਾਂਦਾ ਰਿਹਾ, ਬਲਾਕ ਦੇ ਵਿੱਚੋਂ ਅਫਸਰਾਂ ਨੂੰ ਆਖਣਾ ਮੇਰੀ ਟੈਂਕੀ ਫੁੱਲ ਕਰਾ ਦਿਓ। ਜੇ ਕਿਸੇ ਪਿੰਡ ਗਿਆ, ਸਰਪੰਚਾਂ ਨੂੰ ਆਖਣਾ ਮੇਰੀ ਟੈਂਕੀ ਫੁੱਲ ਕਰਾ ਦਿਓ, ਮੈਂ ਚੰਡੀਗੜ੍ਹ ਜਾਣਾ। ਇਹਨੂੰ ਪੈਸੇ ਮੰਗਣ ਤੋਂ, ਲੁੱਟਣ ਤੇ ਕੁੱਟਣ ਤੋਂ ਸਿਵਾ ਕੋਈ ਕੰਮ ਨਹੀਂ। ਫਿਰ ਇਹਨੇ ਕਾਹ ਬੜਾ ਡਾਇਲੌਗ ਰੱਖਿਆ, ਇਹ ਨਾ ਲਾਲਜੀਤ ਭੁੱਲਰ ਨੇ ਸਰੋਪੇ ਪਾ ਕੇ ਨਹੀਂ ਸਰਪੰਚ ਬਣਾਉਣੇ, ਮੈਂ ਸਰੋਪੇ ਪਾ ਕੇ ਸਰਪੰਚ ਬਣਾਏ ਆ। ਉਹ ਭਰਾਵੋ, ਤੁਸੀਂ ਕੀ ਚਾਹੁੰਦੇ, ਸਰੋਪੇ ਪਾ ਕੇ ਸਰਪੰਚ ਬਣ ਕੇ ਵੋਟਾਂ ਪਾ ਕੇ ਸਰਪੰਚ ਬਣਨ? ਵੋਟਾਂ ਪਾ ਕੇ ਬਣਨੇ ਚਾਹੀਦੇ ਆ ਨਾ? ਹੱਥ ਖੜੇ ਕਰਕੇ ਦੱਸੋ। ਤੇ ਇਹ ਆਂਦਾ ਵੀ ਮੈਂ ਸਰੋਪੇ ਪਾ ਕੇ ਬਣਾਏ ਆ। ਉਹ ਲੋਕ ਤੇ ਚਾਹੁੰਦੇ ਨਹੀਂ ਵੀ ਸਰੋਪੇ ਪਾ ਕੇ ਬਣਨ ਸਰਪੰਚ, ਲੋਕ ਚਾਹੁੰਦੇ ਆ ਵੋਟਾਂ ਪਾ ਕੇ ਸਰਪੰਚ ਬਣਨ। ਤੇ ਭਰਾਵੋ, ਵੋਟਾਂ ਪਵਾਵਾਂਗੇ। 2022 ਤੋਂ ਪਹਿਲਾਂ ਵੀ ਇਹ ਗੱਲ ਕਹਿੰਦੇ ਰਹੇ ਆ, ਅੱਜ ਵੀ ਇਹੋ ਗੱਲ ਕਹਿੰਦੇ ਆ ਵੀ ਵੋਟਾਂ ਪੈ ਕੇ ਸਰਪੰਚ ਬਣਨਗੇ, ਜਿਹਨੂੰ ਪਿੰਡਾਂ ਦੇ ਲੋਕ ਚਾਹਣਗੇ ਉਹ ਸਰਪੰਚ ਬਣਨਗੇ।